ਗੁਰੂ ਸਾਹਿਬ ਜੀਓ, ਆਇਆ ਦੂਰੋਂ ਚੱਲ ਕੇ, ਮੈਂ ਤਕੀ ਤਉ ਸਰਨਾਏ ਜੀਓ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਮੇਰੇ ਮਾਧੋ ਜੀ, ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੋ ਕੈ ਕਾਸਟ ਹਰਿਆ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤਿ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਆਪਣੀ ਗੋਦ ਬਖਸ਼ਿਸ਼ ਕੀਤੀ ਹੈ। ਆਓ ਗੁਰੂ ਦੀ ਗੋਦ ਵਿੱਚੋਂ ਅਸੀਂ ਲਾਡ ਤੇ ਪਿਆਰ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਆਪ ਜੀ ਨੇ ਸਤਿਕਾਰਯੋਗ ਗੁਰੂ ਘਰ ਦੇ ਸੇਵਾਦਾਰ ਪ੍ਰਧਾਨ ਸਾਹਿਬ ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਤੋਂ ਸੋ ਪ੍ਰੋਗਰਾਮ ਜੋ ਹੈ ਸੰਖੇਪ ਦੇ ਵਿੱਚ ਤੁਸੀਂ ਸਰਵਣ ਕਰ ਲਿਆ ਹੈ ਵੀ ਅੱਜ ਸੇਵਾ ਹੋਣੀ ਹੈ ਸਾਢੇ ਅੱਠ ਵਜੇ ਗੁਰੂ ਦਰਬਾਰ ਦੀ, ਗੁਰੂ ਘਰ ਦੀ, ਸੱਚੇ ਪਾਤਸ਼ਾਹ ਦੇ ਸੁਖਾਸਣ ਦੀ ਹੋਰ ਵੀ। ਤੇ ਆਪ ਜੀ ਨੇ ਜਿਨ੍ਹਾਂ ਨੇ ਵੀ ਸੇਵਾ ਕਰਨੀ ਹੋਵੇ ਤੇ ਆ ਕੇ ਸੇਵਾ ਕਰ ਸਕਦੇ ਹੋ, ਗੁਰੂ ਦੀ ਖੁਸ਼ੀ ਲਾਹਾ ਲੈ ਸਕਦੇ ਹੋ। ਸੋ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਇੱਕ ਤਰੀਕ ਨੂੰ, ਸੋ ਹਰ ਸਾਲ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਮਨਾਇਆ ਜਾਂਦਾ। ਸੋ ਉਹਦੇ ਵਿੱਚ ਵੀ ਬੜੇ ਸ਼ਰਧਾ, ਆਦਰ, ਸਤਿਕਾਰ, ਪ੍ਰੇਮ ਦੇ ਨਾਲ ਸਾਰਿਆਂ ਨੇ ਸੇਵਾ ਕਰਕੇ, ਹਾਜ਼ਰੀਆਂ ਭਰ ਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ। ਕਿਉਂਕਿ ਸਾਨੂੰ ਜਿੰਨੇ ਵੀ ਅਸੀਂ ਬੈਠੇ ਹਾਂ, ਚਾਹੇ ਗੁਰੂ ਘਰ ਦੇ ਪ੍ਰਬੰਧਕ ਸੇਵਾਦਾਰ, ਚਾਹੇ ਦਾਸ ਗ੍ਰੰਥੀ, ਚਾਹੇ ਆਪ ਜੀ, ਸਾਨੂੰ ਸਾਰਿਆਂ ਨੂੰ ਸੇਵਾ ਜਿਹੜੀ ਹੈ ਕਰਨੀ ਮਤਲਬ ਚਾਹੀਦੀ ਹੈ, ਕਰਨੀ ਪੈਣੀ ਵੀ ਹੈ। ਜਿਹੜਾ ਸਰੀਰ ਕਰਕੇ ਸਹੀ ਨਹੀਂ ਹੈ ਉਹਦੀ ਅਲੱਗ ਗੱਲ ਹੈ, ਨਹੀਂ ਤੇ ਬਾਣੀ ਦੇ ਵਿੱਚ ਬਹੁਤ ਸਾਫ਼-ਸਾਫ਼ ਕਲੀਅਰ ਲਿਖਿਆ ਹੋਇਆ ਹੈ ਬਿਨਾਂ ਸੇਵਾ ਤੋਂ, ਕਿਉਂਕਿ ਜਿਹੜਾ ਪੰਛੀ ਆਕਾਸ਼ ਵਿੱਚ ਉੱਡਦਾ ਉਹ ਹਮੇਸ਼ਾ ਦੋ ਪਰਾਂ, ਦੋ ਪੰਖਾਂ ਨਾਲ ਹੀ ਉੱਡਦਾ। ਇੱਕ ਫਰ ਪੰਖ ਦੇ ਨਾਲ ਕਦੇ ਵੀ ਪੰਛੀ ਆਕਾਸ਼ ਵਿੱਚ ਉੱਡਦਾ ਨਹੀਂ। ਮਹਾਰਾਜ ਜੀ ਦੇ ਬਾਣੀ ਦੇ ਵਿੱਚ ਲਿਖਿਆ, ਖੰਭ ਵੀ ਕੰਦਲੇ ਜੇ ਲਾਹਾਂ ਘਿੰਨਾ ਸਾਵੀ ਤੋਲ, ਤਨ ਜੜਾਈ ਆਪਣੇ ਲਾਹਾਂ ਸੁ ਸੱਜਣ ਟੋਲ। ਕੋਈ ਬਾਹਰਲੇ ਖੰਭ ਨਹੀਂ, ਇੱਕ ਸੇਵਾ ਤੇ ਸਿਮਰਨ ਐਸੇ ਖੰਭ ਨੇ ਜਿਹੜੇ ਆਤਮਿਕ ਉਡਾਰੀ ਨੂੰ ਇਸ ਕਦਰ ਉੱਪਰ ਲੈ ਜਾਂਦੇ ਨੇ। ਸਿੱਖ ਦਾ ਮਨ ਨੀਵਾਂ ਤੇ ਮੱਤ ਉੱਚੀ ਹੋ ਜਾਂਦੀ ਹੈ।
ਮੈਂ ਹੁਣ ਤੁਹਾਨੂੰ ਕਥਾ ਸੁਣਾਈ ਜਾਵਾਂ, ਕੀਰਤਨ ਹੀ ਸੁਣਾਈ ਜਾਵਾਂ, ਤੇ ਮੈਂ ਹੁਣ ਇਹ ਸੋਚਾਂ ਵੀ ਮੇਰਾ ਤਾਂ ਕੱਪੜਾ ਲੀੜਾ ਖਰਾਬ ਹੋ ਜਾਣਾ, ਮਿੱਟੀ ਲੱਗ ਜਾਣੀ ਹੈ, ਠੀਕ ਹੈ ਜੀ, ਦਾਗ ਪੈ ਜਾਣਾ, ਕਿਉਂ ਕਰਾਂ, ਕਿੱਦਾਂ ਕਰਾਂ? ਭਾਈ ਕਰਨਾ ਮੈਨੂੰ ਵੀ ਪੈਣਾ, ਤੁਹਾਨੂੰ ਵੀ ਪੈਣਾ, ਸਭ ਨੂੰ, ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਬਿਨ ਸੇਵਾ, ਸ਼ੁਕਰ ਹੈ ਮਹਾਰਾਜ ਹੱਥ ਪੈਰ ਚਲਾਈ ਰੱਖੀ ਤੇ ਸੇਵਾ ਕਰਦੇ ਰਹੀਏ। ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ। ਇਹ ਮਹਾਰਾਜ ਜੀ ਨੇ ਕਿਉਂ ਲਿਖਿਆ, ਕਾਹਤੋਂ ਲਿਖਿਆ? ਹੁਣ ਇੱਥੇ ਹੋਰ ਮੈਂ ਇੱਕ ਬੇਨਤੀ, ਚਲੋ ਸੇਵਾ ਦੀ ਚੱਲ ਪਈ ਹੈ ਵਿਚਾਰ, ਵੀ ਨਾਲ ਨਾਲ ਆਪਾਂ ਜਿਹੜੀ ਸੇਵਾ ਕਰਨੀ ਹੈ, ਸੇਵਾ ਇਹ ਨਹੀਂ ਇਕੱਲੀ ਬਈ ਆਪਾਂ ਇੱਕੋ ਹੀ ਸੇਵਾ ਕਰਨੀ, ਵੀ ਜਿਹੜਾ ਬੰਦਾ ਕੋਈ ਆਹ ਸੇਵਾ ਕਰਦਾ ਉਸਨੇ ਦੂਜੀ ਨਹੀਂ ਕਰਨੀ। ਗੁਰੂ ਘਰ ਜਿਹੜਾ ਹੈ ਇਹ ਇਕੱਲਾ ਇਹ ਨਹੀਂ ਵੀ ਚਾਰ ਦੀਵਾਰੀ ਦੇ ਅੰਦਰ ਹੈ, ਗੁਰੂ ਘਰ ਦੇ ਆਸੇ-ਪਾਸੇ ਜਿਹੜੀ ਸਫਾਈ ਹੈ ਉਹ ਵੀ ਬਹੁਤ ਜ਼ਰੂਰੀ ਹੈ। ਇਹ ਨਹੀਂ ਵੀ ਗੁਰੂ ਘਰ ਦਾ ਕੋਈ ਸੇਵਾਦਾਰ, ਪ੍ਰਬੰਧਕ ਜਾਂ ਗ੍ਰੰਥੀ ਜਾਂ ਉਸਨੇ ਹੀ ਕਰਨਾ, ਸਾਰਿਆਂ ਦਾ ਹੀ ਫਰਜ਼ ਹੈ। ਹੁਣ ਮੈਨੂੰ ਕਈ ਵਾਰ ਮਾਲਾ ਨਹੀਂ ਪਤਾ ਲੱਗਦਾ ਵੀ ਉਹ ਤੋਂ ਟੇਢਾ ਹੋਇਆ, ਜਿਹਨੂੰ ਦਿਸਦਾ ਉਹ ਕਰ ਦੇਵੇ। ਅਸੀਂ ਸਾਰੇ ਪੁੱਤ ਗੁਰੂ ਨਾਨਕ ਦੇ ਹਾਂ, ਇਕੱਲੇ ਉਹ ਥੋੜ੍ਹੋ ਜਿਹੜਾ ਵੀ ਨਾਮਜ਼ਦ ਕੀਤੇ ਨੇ ਉਹੀ ਪੁੱਤ ਨੇ, ਸਾਰੇ ਹੀ ਅਸੀਂ ਬਰਾਬਰ ਦਾ ਹੱਕ ਰੱਖਦੇ ਹਾਂ। ਸਾਨੂੰ ਸਾਰਿਆਂ ਨੂੰ ਬਰਾਬਰ ਦਾ ਸਤਿਕਾਰ ਇੱਥੇ ਮਿਲਦਾ। ਇਸ ਕਰਕੇ ਸੇਵਾ ਜਿਹੜੀ ਹੈ ਉਹ ਕੋਈ ਵੀ ਮਿਲ ਜਾਏ ਉਸ ਨੂੰ ਵੱਡੀ ਸਮਝ ਕੇ ਕਰਨਾ। ਇਹ ਨਹੀਂ ਵੀ ਮੈਂ ਇੱਥੇ ਬੈਠਾ ਤੇ ਮੈਂ ਕਹਾਂ ਵੀ ਇਹ ਵੱਡੀ ਸੇਵਾ, ਤੇ ਜੇ ਕੋਈ ਬੁੱਕਰ ਮਾਰਦਾ, ਝਾੜੂ ਮਾਰਦਾ ਜਾਂ ਸੁਮਰਦਾ, ਉਹ ਛੋਟੀ ਸੇਵਾ ਨਹੀਂ। ਜਾਂ ਕੋਈ ਟੋਇਲਟ ਹੈਗੀ, ਫਲੱਸ਼ ਹੈਗੀ ਹੈ, ਉੱਥੇ ਉੱਥੇ ਜੇ ਸਾਫ਼ ਸਫਾਈ ਕਰਨੀ, ਉਹ ਉਹ ਤੇ ਗੰਦੀ ਜਿਹੀ ਸੇਵਾ ਕਿਤੇ ਇੱਦਾਂ ਨਾ ਕਿਸੇ ਦੇ ਮਨ ਵਿੱਚ ਆ ਜਾਏ। ਨਾ ਨਾ, ਇਹ ਜਿਹੜੀ ਸਾਰੀ ਸੇਵਾ ਦੇ ਵਿੱਚ ਹੀ ਆਉਂਦੀ ਹੈ। ਚਾਹੇ ਬਾਹਰ ਕੋਈ ਕੋਈ ਗੰਦਗੀ ਪਈ ਹੈ, ਬਾਹਰ ਕੋਈ ਮਿੱਟੀ ਘੱਟਾ ਪਿਆ, ਕੋਈ ਹੋਰ ਖਲਾਰਾ ਪਿਆ, ਉੱਥੇ ਵੀ ਸਾਫ਼ ਕਰਨਾ, ਇਹ ਸਾਰਾ ਕੁਝ ਸੇਵਾ ਦੇ ਵਿੱਚ ਹੀ ਆਉਂਦਾ। ਠੀਕ ਹੈ ਜੀ। ਇਸ ਕਰਕੇ ਸਾਰੀਆਂ ਸੇਵਾਵਾਂ ਮਹਾਨ ਹਨ। ਕੋਈ ਨੁੱਕਰਾਂ ਨੇ ਗੁਰਦੁਆਰਿਆਂ, ਜਿਵੇਂ ਕੋਠਾ ਹੈ, ਉੱਪਰ ਛੱਤ ਹੈ, ਉੱਥੇ ਵੀ ਕਈ ਵਾਰ ਬੂਟੇ ਉੱਗ ਪੈਂਦੇ ਨੇ ਬਰਸਾਤ ਦੇ ਵਿੱਚ, ਕਈ ਵਾਰ ਚੋਣ ਵੀ ਲੱਗ ਪੈਂਦਾ, ਲੈਂਟਰ ਤੱਕ ਵੀ ਕਈ ਵਾਰ ਸਲਾਬ ਆ ਜਾਂਦੀ ਹੈ। ਸਾਰੇ ਖੁੰਝੇ ਸੱਜੇ ਖੱਬੇ ਦੇ ਕੇ ਕਿਧਰੇ ਵੀ ਜਿੱਥੇ ਵੀ ਲੱਗੇ ਕੋਈ ਟੇਢੀ ਮੇਢੀ ਚੀਜ਼ ਪਈ ਹੈ, ਜਿਹਦੀ ਅੱਖ ਉਧਰ ਜਾਏ ਉਹਨੂੰ ਸੇਵਾ ਕਰ ਲੈਣੀ ਚਾਹੀਦੀ ਹੈ। ਜਿਹੜੇ ਗੁਰਮੁਖ ਪਿਆਰੇ ਕਰਦੇ ਨੇ ਭਾਈ ਧੰਨਵਾਦ, ਜਿਨ੍ਹਾਂ ਨੇ ਨਹੀਂ ਕਦੀ ਕੀਤੀ ਉਹਨਾਂ ਦੇ ਅੱਗੇ ਵੀ ਬੇਨਤੀ ਹੈ ਕਰੋ, ਸਾਰਿਆਂ ਨੇ ਆਪਣੇ ਲਈ ਕਰਨੀ, ਨਾ ਮੈਂ ਤੁਹਾਡੇ ਲਈ ਕਰਨੀ ਨਾ ਤੁਸੀਂ ਮੇਰੇ ਲਈ, ਕਿਉਂਕਿ ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਸੇਵਾ ਕਰਨੀ ਹੈ, ਫਲ ਸਾਨੂੰ ਖੁਦ ਨੂੰ ਆਪਣਾ ਆਪਣਾ ਮਿਲਣਾ। ਤੇ ਸਤਿ ਸੰਗਤ ਜੀ, ਆਪਾਂ ਬੇਨਤੀਆਂ ਦੇਖੋ ਕਰਦੇ ਰਹਿੰਦੇ ਹਾਂ, ਲਾਭ ਸਾਨੂੰ ਖੁਦ ਨੂੰ ਮਿਲਣਾ, ਭਲਾ ਸਾਡਾ ਖੁਦ ਦਾ ਹੋਣਾ। ਸੋ ਇਸ ਕਰਕੇ ਸਤਿ ਸੰਗਤ ਜੀ, ਮਹਾਰਾਜ ਜੀ ਨੇ ਇੱਥੋਂ ਤੱਕ ਵੀ ਕਹਿ ਦਿੱਤਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹ ਬੈਸਨ ਪਾਈਐ। ਸੇਵਾ ਬਹੁਤ ਵੱਡੀ, ਸੇਵਾ ਤੋਂ ਬਗੈਰ ਗੱਲ ਬਣਦੀ ਨਹੀਂ। ਸਾਧ ਸੰਗਤ ਜੀ, ਮੈਂ ਖਿਮਾ ਕਰੋ ਇੱਕ ਗੱਲ ਕਹਿ ਦਾਂ ਵਿਚਾਰ, ਭਾਵੇਂ ਕੋਈ ਸਿਮਰਨ ਕਰ ਲਵੇ, ਨਿਤਨੇਮ ਕਰ ਲਏ, ਸੁਖਮਨੀ ਸਾਹਿਬ ਕਰ ਲਏ, ਜਦੋਂ ਤੱਕ ਕੋਈ ਸੇਵਾ ਨਹੀਂ ਨਾ ਕੀਤੀ, ਨਹੀਂ ਗੱਲ ਬਣਨੀ, ਨਹੀਂ ਬਣਨੀ। ਵਿਚਾਰ ਕਰਨੀ ਤੁਸੀਂ ਮੇਰੇ ਨਾਲ ਵਿਹਲੇ ਟਾਈਮ ਕਰ ਲਿਓ। ਬੜੇ ਪ੍ਰਮਾਣ ਨੇ ਇਤਿਹਾਸ ਦੇ ਵਿੱਚੋਂ ਜਿਨ੍ਹਾਂ ਨੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਭ ਕੁਝ ਪ੍ਰਾਪਤ ਕੀਤਾ, ਸੇਵਾ ਦੇ ਨਾਲ ਹੀ ਕੀਤਾ। ਠੀਕ ਹੈ ਜੀ। ਡੰਗਰ ਚਾਰਦੇ ਸਨ ਸੇਵਾਦਾਰ, ਪੱਠੇ ਕੁਤਰਦੇ ਸਨ, ਔਰ ਪਤਾ ਨਹੀਂ ਕਿਹੜੇ ਕਿਹੜੇ ਗੁਰੂ ਘਰ ਦੇ ਵਿੱਚ ਕਾਰਜ ਕਰਦੇ ਸਨ, ਹਰ ਤਰ੍ਹਾਂ ਦੇ ਕਾਰਜ ਕਰਦੇ ਸਨ, ਗਜਾ ਤੱਕ ਕਰਦੇ ਸਨ, ਬੜਾ ਕੁਝ ਕਰਦੇ ਸਨ, ਬੜੀਆਂ ਸੇਵਾਵਾਂ ਚੱਲਦੀਆਂ ਸਨ। ਤਾਂ ਜਾ ਕੇ ਫਿਰ ਮਹਾਰਾਜ ਜੀ ਕਹਿੰਦੇ, ਕਿਧਰੇ ਹੋਰ ਨਾਲ ਵਿਚਾਰ ਮੇਰੇ ਜ਼ਿਹਨ ਵਿੱਚ ਆ ਗਈ, ਐਦਾਂ ਨਾ ਹੋਵੇ ਬਈ ਸੇਵਾ ਕਰ ਲਏ ਤੇ ਹੁਣ ਹਿੱਕ ਚੌੜੀ ਕਰਕੇ ਤੁਰਨ ਲੱਗ ਪਵੇ ਵੀ ਲੈ ਕਰਕੇ ਆਇਆ ਤੇ ਤੈਨੂੰ ਨਹੀਂ ਟਾਈਮ ਮਿਲਿਆ, ਦੂਜੇ ਨੂੰ ਨੀਵਾਂ ਦਿਖਾਉਂਦਾ ਵੀ ਤੂੰ ਕਿਉਂ ਨਹੀਂ ਆਇਆ, ਵੀ ਹੋ ਸਕਦਾ ਉਹਦੀ ਮਜਬੂਰੀ ਹੋਏ, ਤੂੰ ਕਰ ਲਈ, ਤੂੰ ਟਿਕ ਕੇ ਬਹਿ ਜਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ। ਜੇ ਸੇਵਾ ਕਰਕੇ ਮਾਨ ਰਹਿ ਗਿਆ ਵੀ ਮੈਂ ਕੀਤੀ, ਮੈਂ ਵੱਡਾ ਸੇਵਾਦਾਰ, ਮੈਂ ਕਰਦਾ, ਮੈਂ ਇਹ ਕਰਦਾ, ਮੈਂ ਉਹ ਕਰਦਾ, ਤੇ ਫਿਰ ਵੀ ਪ੍ਰਵਾਨ ਨਹੀਂ। ਸੇਵਾ ਕਰਕੇ ਮਹਾਰਾਜ ਜੀ ਪਤਾ ਕੀ ਕਹਿੰਦੇ ਨੇ, ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਪੰਕਤੀ ਨਾਲੋਂ ਨਾਲ ਆ ਜਾਂਦੀ ਹੈ। ਸੇਵਾ ਕਰਤ ਹੋਏ ਨਹਿਕਾਮੀ, ਉਹਦੇ ਬਾਅਦ ਫਿਰ ਦਾਅਵਾ ਨਾ ਜਤਾਵੇ ਬਈ ਹੁਣ ਫਿਰ ਬਈ ਇੱਧਰ ਕੋਈ ਸਰੋਪਾ ਮਿਲਦਾ, ਇੱਧਰ ਮੇਰਾ ਨਾਂ ਕਿਉਂ ਨਹੀਂ ਲਿਆ, ਮੈਂ ਤੇ ਬਹੁਤ ਜ਼ਿਆਦਾ ਕੀਤੀ। ਨਹੀਂ, ਐਦਾਂ ਦੀ ਵਿਚਾਰ ਨਹੀਂ। ਇਹ ਸੇਵਾ ਕਰਕੇ ਪਿਛਾਂਹ ਹਟ ਜਾਣਾ। ਮਹਾਰਾਜ ਨੂੰ ਕਹਿਣਾ, ਮਹਾਰਾਜ ਜੀ ਸਰੋਪਾ ਲੈਣਾ ਮੈਂ ਤੁਹਾਡੇ ਕੋਲੋਂ ਲੈਣਾ, ਤੁਹਾਡੀ ਬਖਸ਼ਿਸ਼ ਦਾ, ਤੁਹਾਡੀ ਕਿਰਪਾ ਦਾ, ਤੁਹਾਡੀ ਮਿਹਰ ਦਾ, ਮੈਨੂੰ ਨਿਤਨੇਮ ਦਿਓ, ਮੈਨੂੰ ਆਤਮਿਕ ਅਡੋਲਤਾ ਦਿਓ, ਮੈਨੂੰ ਪ੍ਰੇਮ ਦੇ ਵਿੱਚ ਰੰਗ ਦਿਓ, ਮੈਨੂੰ ਪਤਾ ਨਾ ਲੱਗੇ ਦਿਨ ਤੇ ਰਾਤ ਦਾ ਵੀ ਮੈਂ ਬਸ ਜਗਦਾ ਹੀ ਰਵਾਂ, ਇਹ ਦੀਵਾ ਬੁਝੇ ਨਾ। ਇੱਦਾਂ ਦਾ ਸਿਰ ਤੋਂ ਲੈ ਕੇ ਪਾਉਂ ਤੱਕ ਸਿਰੋਪਾ ਦਿਓ ਮੈਨੂੰ, ਮੇਰਾ ਸਰੀਰ ਤੇਰੇ ਲੇਖੇ ਵਿੱਚ ਲੱਗ ਜਾਏ, ਇਸ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰਾ ਸਰੀਰ, ਇਹ ਜਨਮ ਤੁਮਾਰੇ ਲੇਖੇ। ਇਹ ਇਹ ਮੰਗਣਾ ਸਾਧ ਸੰਗਤ। ਸੋ ਆਓ ਗੁਰੂ ਸਾਹਿਬ ਮਿਹਰ ਕਰਨ। ਅੱਜ ਦਾ ਹੁਕਮਨਾਮਾ ਮਹਾਰਾਜ ਕਿਰਪਾ ਕਰਨ ਗੁਰੂ ਨਾਨਕ ਪਾਤਸ਼ਾਹ ਦਾ, ਜੀਉ ਤਪਤ ਹੈ ਬਾਰੋ ਬਾਰ।
ਮਹਾਰਾਜ ਕਹਿੰਦੇ ਜਿੰਦ ਦੁਖੀ ਰਹਿੰਦੀ ਹੈ, ਜਿੰਦ ਤੜਫਦੀ ਰਹਿੰਦੀ ਹੈ। ਕਿਉਂ ਤੜਫਦੀ ਰਹਿੰਦੀ ਹੈ? ਬੜੀ ਵਾਰ ਸੁਣ ਲਿਆ ਆਪਾਂ, ਰਿਪੀਟ ਕਰਨਾ ਕਿਉਂਕਿ ਹੁਕਮਨਾਮਾ ਸਾਹਿਬ। ਜਿੰਦ ਤੜਫਦੀ ਹੈ, ਮਨ ਮਤ ਕਰਕੇ, ਗੁਰਮਤ ਕਰਕੇ ਕਦੀ ਵੀ ਕੋਈ ਤੜਫੇਗਾ ਨਹੀਂ, ਪਰੇਸ਼ਾਨ ਨਹੀਂ ਹੋਏਗਾ, ਤਪੇਗਾ ਨਹੀਂ, ਕਿਉਂਕਿ ਸ਼ਾਂਤੀ ਨਾਮ ਦਿੰਦਾ, ਆਪਣੀ ਮਤ ਜਿਹੜੀ ਹੈ ਤਪਾਉਂਦੀ ਹੈ। ਜੀਉ ਤਪਦਾ ਹੈ ਵਾਰੋ ਵਾਰ। ਦੇਖੋ ਕਿੰਨੀ ਵਾਰੀ ਤਪਦੇ ਹਾਂ ਅਸੀਂ ਦਿਹਾੜੀ ਦੇ ਵਿੱਚ, ਪਤਾ ਨਹੀਂ ਮੈਂ ਇੱਕ ਮਿੰਟ ਵਿੱਚ ਕਿੰਨੀ ਵਾਰ ਤਪ ਜਾਂਦੇ ਹਾਂ, ਇੱਕ ਘੰਟੇ ਵਿੱਚ ਕਿੰਨੀ ਵਾਰ ਤਪ ਜਾਂਦੇ ਹਾਂ। ਜੇ ਕੋਈ ਘਰ ਬੈਠਾ ਘਰ ਤਪੀ ਜਾਂਦਾ, ਖਿਮਾ ਕਰ ਦੇਣਾ। ਜੇ ਆਫਿਸ ਦੇ ਵਿੱਚ ਬੈਠਾ ਉੱਥੇ ਤਪੀ ਜਾਂਦਾ, ਜੇ ਕੋਈ ਹੋਰ ਕਿਧਰੇ ਵੀ ਬੈਠਾ, ਹਰ ਕੋਈ ਤਪ ਰਿਹਾ, ਕੇਵਲ ਉਹ ਨਹੀਂ ਉਹ ਨਹੀਂ ਤਪ ਰਿਹਾ ਜਿਹੜਾ ਗੁਰਮੁਖ ਪਿਆਰਾ। ਸੋ ਤਪ ਤਪ ਖਪੇ ਬਹੁਤ ਬੇਕਾਰ। ਸੋ ਤਪ ਤਪ ਕੇ ਦੁਖੀ ਹੋ ਕੇ ਫਿਰ ਇਹ ਨਾਮ ਵਿਕਾਰਾਂ ਦਾ ਸ਼ਿਕਾਰ ਹੋ ਜਾਂਦਾ। ਜਦੋਂ ਮਨੁੱਖ ਤਪਦਾ ਹੈ ਨਾ, ਫਿਰ ਗਲਤ ਕਰਮ ਉਹ ਕਰਦਾ ਹੀ ਹੈ। ਜਦੋਂ ਕਿਸੇ ਵੀ ਤੇ ਪ੍ਰਕਾਰ ਦੀ ਮਾਇਆ ਇਹਨੂੰ ਝੰਜੋੜਦੀ ਹੈ ਨਾ, ਫਿਰ ਕੋਈ ਨਾ ਕੋਈ ਨੇ ਗਲਤ ਕਰਮ, ਪੁੱਠਾ ਕੰਮ ਕਰਨਾ ਹੀ ਕਰਨਾ, ਪੁੱਠਾ ਤੇ ਜ਼ਰੂਰ ਕਰੇਗਾ ਜਦੋਂ ਤਪੇਗਾ। ਜਿਹੜਾ ਸ਼ਾਂਤ ਮਨੁੱਖ ਹੈ ਕਦੀ ਪੁੱਠਾ ਕੰਮ ਨਹੀਂ ਕਰਦਾ, ਧਿਆਨ ਦੇਣਾ। ਜਿਹੜਾ ਅੰਦਰੋਂ ਈਰਖਾ ਨਾਲ ਭੁੱਜਿਆ, ਜਿਹੜਾ ਨਫ਼ਰਤ ਹੀ ਪਾਲੀ ਬੈਠਾ, ਉਹ ਹਮੇਸ਼ਾ ਪਲਾਨ ਬਣਾਏਗਾ ਤੇ ਉਹਦੇ ਅੰਦਰ ਇਹ ਪਲਾਨ ਰੂਪੀ, ਨਫ਼ਰਤ ਰੂਪੀ, ਈਰਖਾ ਰੂਪੀ, ਦੁਸ਼ਮਣੀ ਰੂਪੀ, ਹੋਰ ਸੰਸਾਰ ਦੀਆਂ ਕੱਚੜ ਪੱਚੜ ਜਿਹੜੀਆਂ ਸਾਰੀਆਂ ਇਹ ਬੇਕਾਰ ਦੇ ਰੂਪ ਦੇ ਵਿੱਚ ਚੀਜ਼ਾਂ ਅੰਦਰ ਪੈਦਾ ਹੋਣਗੀਆਂ ਤੇ ਕੀ ਹੋਏਗਾ? ਉਹਦੇ ਕਰਕੇ ਉਹ ਬਹੁਤ ਖੁਆਰ ਹੋਏਗਾ, ਬਹੁਤ ਪਰੇਸ਼ਾਨ ਹੋਏਗਾ। ਸੋ ਅਗਲੀ ਪੰਕਤੀ, ਜੈਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਪੱਕਾ ਰੋਗੀ ਕਹਿੰਦੇ ਨੇ ਕੋਹੜ ਦਾ ਰੋਗੀ। ਸੋ ਜਿਸ ਦੇ ਜੀਵਨ ਦੇ ਵਿੱਚੋਂ ਬਾਣੀ ਚਲੀ ਗਈ, ਜਿਹੜਾ ਨਿਤਨੇਮ ਨੂੰ ਛੱਡ ਬੈਠਾ, ਜਿਹੜਾ ਸਤਿਗੁਰਾਂ ਦੇ ਦਰਸ਼ਨ ਨੂੰ ਛੱਡ ਬੈਠਾ, ਦੇਖੀ ਜਾਣਾ ਉਹ ਬੰਦਾ ਜਿਹੜਾ ਕੁਦਰਤੀ ਜਿਹੜਾ ਉਹ ਅਸ਼ਾਂਤ ਰਹਿਣ ਲੱਗ ਪਏਗਾ, ਉਹਨੂੰ ਸ਼ਾਂਤ ਨਹੀਂ ਆਏਗੀ। ਉਹ ਅੰਦਰੋਂ ਕੋਈ ਨਾ ਕੋਈ ਉਹਦੇ ਅੰਦਰ ਪਰੇਸ਼ਾਨੀ ਜਾਂ ਕੋਈ ਕਲਪਨਾ ਜਾਂ ਚਿੰਤਾ ਜਿਹੜੀ ਹੈ, ਉਹ ਜਿਵੇਂ ਕੋਹੜ ਚਿੰਬੜ ਜਾਂਦਾ ਨਾ, ਮਹਾਰਾਜ ਜੀ ਕਹਿੰਦੇ ਜੋ ਪੱਕਾ ਰੋਗੀ ਵਿਲ ਲਾਏ, ਉੱਦਾਂ ਉਹਦੇ ਅੰਦਰ ਨਾ ਬਸ ਚੱਲਦਾ ਰਹਿੰਦਾ, ਐਵੇਂ ਹੀ ਬੋਲੀ ਜਾਏਗਾ ਉਹ, ਐਵੇਂ ਹੀ ਨਾ ਬਿਨਾਂ ਵਜ੍ਹਾ ਕੁਛ ਨਾ ਕੁਛ ਕਰੀ ਜਾਏਗਾ। ਅਗਲੀ ਪੰਕਤੀ ਵਿੱਚ ਇਹ ਵੀ ਦੱਸਦਾ, ਬਹੁਤਾ ਬੋਲਣ ਜੋ ਪੱਕਾ ਰੋਗੀ ਵਿਲ ਲਾਏ, ਬਹੁਤਾ ਬੋਲਣ ਝੱਖਣ ਹੋਏ। ਜੇ ਜ਼ਿਆਦਾ ਬੋਲੇਗਾ ਤੇ ਫਿਰ ਮਹਾਰਾਜ ਜੀ ਕਹਿੰਦੇ ਉਹ ਵੀ ਜਿਹੜਾ ਹੈ ਵਿਅਰਥ ਬਕਵਾਸ ਹੋਵੇਗੀ। ਬਹੁਤਾ ਬੋਲਣ ਝੱਖਣ ਦਾ ਮਤਲਬ ਲਿਖਿਆ ਵਿਅਰਥ ਬਕਵਾਸ ਕਰਨਾ, ਜੋ ਲਿਖਿਆ ਹੈ ਉਹ ਮੈਂ ਬੋਲ ਰਿਹਾ।
ਵਿਅਰਥ ਬੋਲਣਾ, ਜ਼ਿਆਦਾ ਬੋਲਣਾ, ਬੇਤੁਕਾ, ਬੇਢੰਗਾ ਤੇ ਬਿਨਾਂ ਅਰਥ ਬੋਲਣਾ, ਕਿਸੇ ਵਜ਼ਨ ਤੋਂ ਬਗੈਰ ਬੋਲਣਾ, ਉਹ ਜਿਹੜਾ ਹੈ, ਉਹ ਜਿਹੜਾ ਕੋਈ ਅਰਥ ਨਹੀਂ ਹੈ। ਇਸ ਕਰਕੇ ਬਹੁਤਾ ਬੋਲਣ ਝੱਖਣ ਹੋਇਆ। ਅੱਗੇ ਵੀ ਮੈਂ ਬੇਨਤੀ ਕੀਤੀ ਸੀ, ਰੱਬ ਦੀ ਯਾਦ ਵਿੱਚ ਮੈਂ ਵੀ ਬੋਲਾਂ, ਤੁਸੀਂ ਵੀ ਬੋਲੋ, ਕੋਈ ਗੱਲ ਨਹੀਂ, ਕੋਈ ਮਨਾ ਥੋੜ੍ਹਾ ਹੈ, ਪਰ ਗਲਤ ਨਹੀਂ ਬੋਲਣਾ, ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਕਿਸੇ ਦੀ ਮਤਲਬ ਬਦਖੋਈ ਦੇ ਵਿੱਚ ਨਹੀਂ ਬੋਲਣਾ, ਕਿਸੇ ਦੀ ਬੁਰਾਈ ਕਰਦਿਆਂ ਨਹੀਂ ਬੋਲਣਾ। ਇੱਦਾਂ ਦਾ ਬੋਲਣ ਮਨਾ ਕੀਤਾ। ਬਾਕੀ ਰੱਬ ਦਾ ਨਾਮ ਕੋਈ ਬੋਲ ਕੇ ਲਵੇ, ਕੋਈ ਚੁੱਪ ਕਰਕੇ ਲਵੇ, ਕੋਈ ਕੀਰਤਨ ਕਰੇ, ਕੋਈ ਕਥਾ ਕਰੇ, ਕੁਛ ਵੀ ਕਰੇ, ਮਤਲਬ ਉੱਦਾਂ ਦਾ ਬੋਲਣਾ। ਮਹਾਰਾਜ ਮਹਾਰਾਜ ਕਹਿੰਦੇ ਬੋਲ, ਕਿੱਦਾਂ ਦੇ ਬੋਲ ਬੋਲ, ਇਹ ਵੀ ਪੁੱਛ ਲੈਂਦੇ ਆ। ਦੱਸੋ ਮਹਾਰਾਜ ਜੀ ਕਿਹੜਾ ਬੋਲਣ ਬੋਲੀਏ? ਮਹਾਰਾਜ ਕਹਿੰਦੇ ਆ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾ ਵਡਿਆਈ ਵਿਚਾਰ। ਕੀ ਨਾ ਬੋਲੀਏ ਮਹਾਰਾਜ ਇਹ ਵੀ ਦੱਸ ਦਿਓ। ਮਹਾਰਾਜ ਕਹਿੰਦੇ ਪਤਾ ਇਹ ਨਹੀਂ ਬੋਲਣਾ। ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ, ਫਿੱਕੇ ਫਿੱਕੀ ਸੋਏ। ਫਿਰ ਫਿੱਕਾ ਦਰਗੇ ਸਟੀਏ ਮੂੰਹ ਥੁੱਕਾ। ਦੇਖੋ ਮੂੰਹ ਥੁੱਕਾ, ਥੁੱਕਾ ਮੂੰਹ ਥੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ ਪਾਣਾ ਲਹੇ। ਪਾਣਾ ਜੁੱਤੀਆਂ ਨੂੰ ਕਹਿੰਦੇ ਨੇ, ਜੁੱਤੀ ਨੂੰ, ਅਰਥ ਪੜ੍ਹ ਲੈਣਾ। ਫਿੱਕਾ ਮੂਰਖ ਆਖੀਐ ਪਾਣਾ ਲਹੇ ਸਜਾਏ, ਉਹਦੇ ਨਾਲ ਕਹਿੰਦੇ ਸਜ਼ਾ ਮਿਲਦੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨਾ ਫਿੱਕਾ ਬੋਲਣਾ। ਜੇ ਮੰਗਤੇ ਨੂੰ ਗੁੜ ਦੀ ਪੇਸ਼ੀ ਨਹੀਂ ਪਾ ਸਕਦਾ, ਗੁੜ ਵਰਗੀ ਮਿੱਠੀ ਜ਼ਬਾਨ ਬੋਲਦੇ, ਭਰਾਵਾ ਮਾਫ ਕਰ ਦੇ ਵੀ ਜਾ ਅੱਗੇ ਚੱਲ ਜਾ। ਇਹ ਨਾ ਹੋਵੇ ਬਈ ਉਹਨੂੰ ਹੋਰ ਹੀ ਤੂੰ ਗਾਲਾਂ ਹੀ ਕੱਢਣ ਲੱਗ ਪਏ, ਮਾਰਨ ਹੀ ਲੱਗ ਪਏ। ਉਹ ਸਾਡੇ ਇੱਕ ਬਜ਼ੁਰਗ ਹੁੰਦਾ ਸੀ, ਅੱਗੇ ਮੈਂ ਲਾਈਵ ਕਹਿ ਦਿੱਤਾ, ਮੈਨੂੰ ਮੇਰੇ ਸੱਚੇ ਪਾਤਸ਼ਾਹ ਦੀ ਕਿਰਪਾ ਚਾਹੇ ਕੋਈ ਵੀ ਹੋਵੇ ਮੇਰੇ ਮੂੰਹ ਚੋਂ ਨਿਕਲ ਜਾਂਦਾ, ਚਾਹੇ ਕੋਈ ਘਰ ਦਾ ਟੱਬਰ ਹੋਵੇ ਉਹਦੇ ਬਾਰੇ ਵੀ ਕੀ ਨਿਕਲ ਜਾਂਦਾ। ਮੈਨੂੰ ਬਾਅਦ 'ਚ ਕਹਿੰਦੇ ਆ ਕਿ ਤੁਸੀਂ ਬੋਲਦਾ, ਮੈਂ ਕਿਹਾ ਜੋ ਸੱਚ ਹੈ ਤੇ ਮੇਰੇ ਕੋਲ ਤੇ ਨਿਕਲ ਜਾਂਦਾ। ਸਾਡੇ ਕੋਈ ਸ਼ਰੀਕੇ ਦੇ ਵਿੱਚ ਬਜ਼ੁਰਗ ਸੀ, ਉਹਨੇ ਇੱਕ ਐਡਾ ਮੋਟਾ ਸੋਟਾ ਤੇ ਡੰਡਾ ਰੱਖਿਆ ਹੁੰਦਾ ਸੀ, ਕੋਈ ਮੰਗਤਾ ਆ ਜਾਵੇ ਤੇ ਉਹਨੂੰ ਠਾਹ ਉਹਦੀ ਪਿੱਠ ਤੇ ਸਿੱਧਾ ਹੀ ਸੁੱਟਦਾ ਸੀ, ਗੱਲ ਵੀ ਨਹੀਂ ਕਰਦਾ ਸੀ। ਤੇ ਬਾਅਦ ਵਿੱਚ ਉਹਦੀ ਕਰੀਏ ਅਰਦਾਸ ਤੇ ਉਹਦਾ ਭਲਾ ਹੋ ਜਾਏਗਾ, ਕਦੀ ਵੀ ਨਹੀਂ ਹੋਣਾ। ਜਿੰਨੇ ਜਿਉਂਦੇ ਜੀ ਕੰਡੇ ਬੀਜੇ ਨੇ, ਬਾਬਾ ਫਰੀਦ ਜੀ ਕਹਿੰਦੇ ਸੁਣ ਫਰੀਦਾ ਲੋੜੈ ਦਾਖ ਬਜੌਰੀਆਂ, ਬਜੌਰ ਦਾ ਇਲਾਕਾ, ਉੱਥੇ ਦੀਆਂ ਦਾਖਾਂ ਮਿੱਠੀਆਂ ਚਾਹੁੰਨਾ, ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ। ਆ ਧੂਸੀ ਤੇ ਕਿੱਕਰ ਲੱਗੇ ਨੇ, ਇਹਨੂੰ ਕੋਈ ਸੇਬ ਸੰਤਰੇ ਮਿੱਠੇ ਫਲ ਥੋੜ੍ਹਾ ਲੱਗਦੇ ਨੇ, ਕੀ ਲੱਗਦੇ ਨੇ? ਸੂਲਾਂ ਕੰਡੇ ਲੱਗਦੇ ਨੇ। ਲੋੜੈ ਦਾਖ ਬਜੌਰੀਆਂ, ਲੋੜੇ ਮਤਲਬ ਚਾਹੁੰਦਾ, ਪ੍ਰਾਪਤ ਕਰਨੀ ਚਾਹੁੰਦਾ, ਮਿੱਠੇ ਮਿੱਠੇ ਫਲ ਚਾਹੁੰਦਾ, ਤੇ ਬੀਜਿਆ ਕੀ ਆ?
ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੇ ਪੱਟ। ਉਹ ਜੋ ਬੀਜੇਗਾ ਨਾ, ਵੱਢਣਾ ਤੈਨੂੰ ਉਹੀ ਪੈਣਾ। ਇਸ ਕਰਕੇ ਬਾਜ ਭਾਈ ਦੀ ਅਰਦਾਸ ਤੇ ਪੰਡਤ ਦੀ ਪੂਜਾ ਨੇ ਕੱਖ ਨਹੀਂ ਕਰਨਾ, ਚਾਹੇ ਤੂੰ ਚੱਲ ਜਾਵੀਂ ਉੱਥੇ ਹੋਰ ਪਾਸੇ ਵੀ ਕਿਤੇ ਜਾਂਦੇ। ਚਲੋ ਖੈਰ, ਸਮਾਂ ਆਪਣੇ ਕੋਲ ਸੀਮਤ ਹੈ, ਫਿਰ ਸਹੀ ਜਿੱਥੇ ਮਰਜ਼ੀ ਗਤੀ ਕਰਾਉਣ ਚੱਲਦੀ, ਕੋਈ ਗਤੀ ਗੁਤੀ ਨਹੀਂ ਹੋਣੀ ਇਹਦੇ ਜਿਉਂਦੇ ਜੀ। ਨਾਨਕ ਜੀਵਤਿਆਂ ਮਰ ਰਹੀ ਹੈ, ਐਸਾ ਜੋਗ ਕਮਾਈ। ਇਦਾਂ ਦਾ ਜੋਗ ਕਮਾ ਜਿਉਂਦੇ ਜੀ ਤੈਨੂੰ ਪਤਾ ਲੱਗ ਜਾਏ ਵੀ ਮੈਂ ਸੁਰਖਰੂ, ਮੈਨੂੰ ਕੋਈ ਕੋਈ ਡਰ ਨਹੀਂ। ਚੋਰ ਨੂੰ ਡਰ ਹੁੰਦਾ, ਚੋਰ ਡਰਦਾ ਡਰਦਾ ਜਿਹੜਾ ਇੱਕ ਭਲਾ ਮਾਨਸ ਬੰਦਾ ਉਹਦੇ ਥਾਣੇ ਵਿੱਚ ਵੀ ਚੱਲ ਜਾਂਦਾ, ਉਹਨੂੰ ਕਾਹਦਾ ਡਰ ਬਈ? ਚੋਰ ਨੂੰ ਡਰ ਹੋਏਗਾ। ਇਸ ਕਰਕੇ ਡਰਦਾ ਉਹੀ ਹੈ ਜਿਹੜਾ ਗੁਨਾਹਗਾਰ ਹੁੰਦਾ। ਇਸ ਕਰਕੇ ਕਦੀ ਵੀ ਜ਼ਿੰਦਗੀ ਵਿੱਚ ਮਾੜਾ ਸੋਚੀਦਾ ਨਹੀਂ, ਮਾੜਾ ਕਰਨਾ ਤੇ ਇੱਕ ਪਾਸੇ, ਮਾੜਾ ਸੋਚੀਦਾ ਵੀ ਨਹੀਂ। ਸੋ ਮਹਾਰਾਜ ਕਹਿੰਦੇ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲਾਏ, ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਇ ਰਹੋ। ਇਸ ਕਰਕੇ ਪਰਮਾਤਮਾ ਤੇਰੇ ਅੰਦਰ ਦੀ ਸਾਰੀ ਗੱਲਬਾਤ ਉਹ ਜਾਣਦਾ, ਉਹਦੇ ਕੋਲ ਲੁਕੋਇਆ ਹੋਇਆ ਕੁਝ ਨਹੀਂ ਹੈ। ਉਹ ਤੇਰੀ ਨੀਅਤ ਨੂੰ ਜਾਣਦਾ, ਤੇਰੀ ਅੰਦਰਲੀ ਭਾਵਨਾ ਨੂੰ ਜਾਣਦਾ। ਫਲ ਭਾਵਨਾ ਨੂੰ ਲੱਗਦੇ ਨੇ, ਬਾਹਰਲੀਆਂ ਚੀਜ਼ਾਂ ਦਿਖਾਵੇ ਨੂੰ ਫਲ ਨਹੀਂ ਲੱਗਦੇ। ਵੀ ਕੋਈ ਕਿੰਨਾ ਵੱਡਾ ਕੋਈ ਦਾਨ ਦੀ ਪੇਟੀ ਵਿੱਚ ਭੇਟ ਕਰਦਾ, ਉਹਨੂੰ ਫਲ ਨਹੀਂ ਲੱਗਦੇ। ਅੰਦਰਲੀ ਭਾਵਨਾ, ਹਾਂ, ਜੇ ਅੰਦਰਲੀ ਭਾਵਨਾ ਤੇ ਲੱਖ ਵੀ ਪ੍ਰਵਾਨ ਹੈ, ਕੋਈ ਐਸੀ ਗੱਲ ਨਹੀਂ, ਕੱਖ ਵੀ ਪ੍ਰਵਾਨ ਹੈ, ਕੋਈ ਐਸੀ ਗੱਲ ਨਹੀਂ, ਕੌਡੀ ਵੀ ਪ੍ਰਵਾਨ ਹੈ, ਕੋਈ ਐਸੀ ਗੱਲ ਨਹੀਂ। ਤੇ ਜੇ ਭਾਵਨਾ ਨਹੀਂ ਹੈ ਤੇ ਬਾਹਰਲੀ ਚੀਜ਼ ਹੈ ਤੇ ਫਿਰ ਕੁਝ ਵੀ ਨਹੀਂ। ਸੋ ਬਿਨ ਬੋਲੇ ਜਾਣੇ ਸਭ ਸੋਏ ਰਹਾਉ। ਵਿਚਾਰ ਕਰੋ, ਸਭ ਕੁਝ ਉਹ ਜਾਣਦਾ। ਜਿਨ ਕੰਨ ਕੀਤੇ ਅੱਖੀ ਨਾਕ, ਜਿਹੜੇ ਮਾਲਕ ਨੇ ਸਾਨੂੰ ਸੋਹਣਾ ਸਰੀਰ ਦਿੱਤਾ, ਸੋਹਣਾ ਸੋਹਣੇ ਅੰਗ ਨੈਣ ਪ੍ਰੈਣ ਦਿੱਤੇ ਨੇ, ਨੈਣ ਨਕਸ਼ ਦਿੱਤੇ ਨੇ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਇੱਥੇ ਅੱਖੀ ਨਾਕ ਲਿਖਿਆ ਹੋਇਆ, ਦੁਨੀਆ ਦਾ ਹਰ ਬੰਦਾ ਬਹੁਤ ਸੁੰਦਰ ਹੈ। ਕੋਈ ਵੀ ਦੁਨੀਆ ਦਾ ਬੰਦਾ ਇਹ ਨਾ ਕਹੇ ਮੈਂ ਸੁੰਦਰ ਨਹੀਂ ਹਾਂ। ਚਾਹੇ ਕਿਸੇ ਦਾ ਰੰਗ ਗੋਰਾ ਹੈ, ਚਾਹੇ ਕਣਕਵੰਨਾ ਹੈ, ਚਾਹੇ ਬਲੈਕ ਹੈ, ਚਾਹੇ ਜਿੱਦਾਂ ਦਾ ਮਰਜ਼ੀ ਹੈ, ਚਾਹੇ ਕਿਸੇ ਦਾ ਕੱਦ ਕੈਸਾ, ਚਾਹੇ ਸਰੀਰ ਕੈਸਾ, ਸਾਰੇ ਬਣਾਏ ਰੱਬ ਦੇ ਭਾਂਡੇ ਨੇ। ਰੱਬ ਨੇ ਭਾਂਡਾ ਬਣਾਇਆ ਹੋਵੇ ਤੇ ਅਸੀਂ ਉਹਦੇ ਤੇ ਫਿਰ ਕਿੰਤੂ ਕਰੀਏ, ਇਹ ਤੇ ਫਿਰ ਨਾ ਸਮਝੀ ਤੇ ਅਗਿਆਨਤਾ ਹੈ। ਠੀਕ ਹੈ, ਮਾਟੀ ਏਕ ਹੈ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਐਦਾਂ ਦੇ ਦੁਨੀਆ ਦੇ ਵਿੱਚ ਬੰਦੇ ਦੇਖੇ ਨੇ ਜਿਨ੍ਹਾਂ ਦੇ ਸਰੀਰ ਕੋਈ ਬਹੁਤੇ ਨਹੀਂ ਪ੍ਰਫੁੱਲਤ, ਪਰ ਇੰਨਾ ਦਿਮਾਗ, ਇੰਨਾ ਨੌਲੇਜ, ਇੰਨੀਆਂ ਡਿਗਰੀਆਂ, ਇੰਨਾ ਇੰਨੀ ਐਜੂਕੇਸ਼ਨ, ਇੰਨੀ ਸਿਆਣਪ, ਇੰਨਾ ਇੰਨਾ ਉਹਨਾਂ ਦੇ ਅੰਦਰ ਟੈਲੈਂਟ, ਕਿਆ ਬਾਤ ਹੈ। ਸੋ ਇਸ ਕਰਕੇ ਰੱਬ ਦੇ ਬਣਾਏ ਜੀ ਅਸੀਂ ਸਾਰੇ ਸੋਹਣੇ ਆ। ਕਦੀ ਕੋਈ ਆਪਣੇ ਆਪ ਨੂੰ ਕੋਸੇ ਨਾ, ਹਾਏ ਮੈਂ ਤੇ ਇੰਨਾ ਸੋਹਣਾ ਨਹੀਂ। ਮਹਾਰਾਜ ਕਹਿੰਦੇ, ਜਿਨ ਕੰਨ ਕੀਤੇ ਅੱਖੀ ਨਾਕ, ਤੇਰੇ ਢਿੱਡ ਵਿੱਚ ਖਾਣਾ ਜਾਂਦਾ ਪਿਆ, ਪਚਦਾ ਪਿਆ, ਤੂੰ ਬਸ ਚੰਗਾ।
ਤੈਨੂੰ ਦਿਸ ਰਿਹਾ ਬਸ ਚੰਗਾ, ਸੁਣ ਰਿਹਾ ਚੰਗਾ, ਸ਼ੁਕਰ ਕਰ ਪ੍ਰਮਾਤਮਾ ਦਾ। ਤੁਰ ਰਿਹਾ ਚਾਰ ਕਦਮ, ਸ਼ੁਕਰ ਹੈ ਪ੍ਰਮਾਤਮਾ ਦਾ, ਤੂੰ ਕਿਸੇ ਨਾਲੋਂ ਘੱਟ ਨਹੀਂ। ਕੋਈ ਵੀ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਵੇ। ਇਸ ਤਰ੍ਹਾਂ ਸੋਚ ਕੇ ਕਦੇ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ ਚਾਹੀਦਾ, ਕਿਉਂਕਿ ਅਸੀਂ ਪੁੱਤ ਕਿਹਦੇ? ਆਪਣੇ ਮਾਲਕ ਦੇ। ਫਿਰ ਘੱਟ ਕਿਉਂ ਸਮਝੀਏ? ਸਾਨੂੰ ਉਸਨੇ ਬਣਾਇਆ ਜੀ, ਇਸ ਜੱਗ ਦੇ ਭੇਜਿਆ ਜੱਗ ਦੇਖਣ ਨੂੰ, ਜਾ ਜਾ ਕੇ ਦੇਖਦੇ ਕਰਮ ਕਮਾ। ਜਿਨ ਜਿਹਵਾ ਦਿੱਤੀ ਬੋਲੇ ਤਾਦ, ਜਿਹਨੇ ਕਿੰਨੀ ਸੋਹਣੀ ਜੀਭ ਦਿੱਤੀ ਹੈ। ਦੇਖੋ ਇਸ ਜੀਭ ਦੇ ਨਾਲ ਕਿੰਨਾ ਸੋਹਣਾ ਬੋਲ ਬੋਲ ਕੇ ਤੇ ਮਹਾਰਾਜ ਦੀ ਕਿਰਪਾ ਦੇ ਪਾਤਰ ਬਣ ਰਹੇ ਆ। ਆਪ ਵੀ ਆਨੰਦ ਲੈ ਰਹੇ ਆ, ਤੁਸੀਂ ਵੀ ਆਨੰਦ ਲੈ ਰਹੇ ਹੋ। ਤੇ ਬਨਸਪਤੀ ਜਿੱਥੇ ਵੀ ਆਵਾਜ਼ਾਂ ਜਾਂਦੀਆਂ, ਸਾਰਿਆਂ ਦੇ ਵਿੱਚ ਇਹ ਰਾਮ ਦਾ ਨਾਮ ਘੁਲ ਰਹੇ ਹੈ। ਇਹ ਇਹ ਨਾ ਸਮਝਣਾ ਵੀ ਇਕੱਲੇ ਇਹ ਜਿਹੜੀਆਂ ਰੂਹਾਂ ਬੈਠੀਆਂ ਨੇ ਇੱਥੇ, ਪਤਾ ਨਹੀਂ ਸੂਖਮ ਰੂਪ ਦੇ ਵਿੱਚ ਕਿਹੜੀਆਂ ਕਿਹੜੀਆਂ ਰੂਹਾਂ, ਕਿਹੜੀਆਂ ਚੀਜ਼ਾਂ, ਕਿਹੜੀ ਬ੍ਰਹਿਮੰਡ ਦੇ ਵਿੱਚ ਬਨਸਪਤੀ ਇਸ ਚੀਜ਼ ਨੂੰ ਸੁਣ ਕੇ ਹਰੀ ਭਰੀ ਹੋ ਰਹੀ ਹੈ। ਬਾਣੀ ਵਿੱਚ ਲਿਖਿਆ ਹੋਇਆ, ਗੁਰ ਵਣ ਤ੍ਰਿਣ ਹਰਿਆ ਕੀਤਿਆਂ ਨਾਨਕਾ ਕਿਆ ਮਨੁੱਖ। ਇਹ ਬਨਸਪਤੀ ਵੀ ਸੁਣਦੀ ਹੈ ਬਾਣੀ, ਇਹ ਫਸਲਾਂ ਵੀ ਸੁਣਦੀਆਂ ਹੈ ਬਾਣੀ, ਇਹ ਹਵਾਵਾਂ ਵੀ ਸੁਣਦੀ ਹੈ ਬਾਣੀ, ਇਹ ਸਾਰਿਆਂ ਦੇ ਵਿੱਚ ਰਚੀ ਹੋਈ ਹੈ ਬਾਣੀ। ਧਿਆਨ ਦੇਣਾ, ਵਾਤਾਵਰਨ ਤੇ ਇਹਨਾਂ ਚੀਜ਼ਾਂ ਦਾ ਪ੍ਰਭਾਵ ਪੈਂਦਾ। ਸੋ ਸਮਾਂ ਨਹੀਂ ਹੈਗਾ, ਫਿਰ ਆਪਾਂ ਕਰਾਂਗੇ ਡਿਸਕਸ਼ਨ ਵੀ ਕਿਵੇਂ ਸਾਡੀ ਜੋ ਅਸੀਂ ਬੋਲਦੇ ਆ ਇਹਦਾ ਅਸਰ ਸੂਖਮ ਚੀਜ਼ਾਂ ਤੇ ਕਿੱਦਾਂ ਪੈਂਦਾ, ਜਿਹੜੀਆਂ ਗੁਪਤ ਚੀਜ਼ਾਂ ਨੇ ਉਹਨਾਂ ਤੇ ਕਿੱਦਾਂ ਪੈਂਦਾ, ਜਿਹੜੇ ਅਸੀਂ ਸਾਹਮਣੇ ਬੈਠੇ ਆ ਸਰਗੁਣ ਰੂਪ ਦੇ ਉਹਨਾਂ ਦੇ ਉੱਤੇ ਤੇ ਪੈਂਦਾ ਹੀ ਪੈਂਦਾ। ਜਿਹੜਾ ਇੱਕ ਸੂਖਮ ਰੂਪ ਦੇ ਵਿੱਚ, ਇੱਕ ਨਿਰਗੁਣ ਸਰੂਪ ਦੇ ਵਿੱਚ ਹੈ, ਇੱਕ ਜੜ ਰੂਪ ਦੇ ਵਿੱਚ ਹੈ, ਇੱਕ ਚੇਤਨ ਰੂਪ ਦੇ ਵਿੱਚ ਹੈ, ਇੱਕ ਦਰਿਆਵਾਂ ਦੇ ਰੂਪ ਦੇ ਵਿੱਚ ਹੈ, ਬਨਸਪਤੀ ਦੇ ਰੂਪ ਦੇ ਵਿੱਚ, ਉਹਦੇ ਵਿੱਚ ਕਿੱਦਾਂ ਇਹਦਾ ਅਸਰ ਜਾਂਦਾ? ਬਿਲਕੁਲ ਜਾਂਦਾ। ਆ ਆਪਾਂ ਜਲ ਨਹੀਂ ਰੱਖ ਲੈਂਦੇ ਜਦੋਂ ਅਖੰਡ ਪਾਠ ਸਾਹਿਬ ਰੱਖਦੇ ਆ, ਜਾਂਦਾ ਉਹਦੇ ਵਿੱਚ ਅਸਰ ਕਿ ਨਹੀਂ? ਮੰਨਦੇ ਆ ਨਾ? ਜਦੋਂ ਪੰਜ ਪਿਆਰੇ ਜਲ ਦੇ ਵਿੱਚ ਪਤਾਸੇ ਹੀ ਪਾਉਂਦੇ ਨੇ ਤੇ ਉਹਦੇ ਵਿੱਚ ਅੰਮ੍ਰਿਤ ਕਿੱਦਾਂ ਬਣਦਾ? ਉਹਦੇ ਵਿੱਚ ਕੁਝ ਜਾਂਦਾ ਹੈ ਨਾ, ਇਹਦਾ ਮਤਲਬ ਜਲ ਗ੍ਰਹਿਣ ਕਰਦਾ। ਪੰਜ ਬਾਣੀਆਂ ਪੜ੍ਹਦੇ ਕਹਿੰਦੇ ਹੁਣ ਆਮ ਜਲ ਨਹੀਂ ਰਹਿ ਗਿਆ, ਇਹ ਅੰਮ੍ਰਿਤ ਹੈ। ਚਿੜੀਆਂ ਬਾਜਾਂ ਦੇ ਠੁੰਗੇ ਮਾਰਨ ਲੱਗ ਪਈਆਂ। ਇਹਨਾਂ ਨੇ ਇਸ ਅੰਮ੍ਰਿਤ ਨੂੰ ਛਕਿਆ ਜਿਨ੍ਹਾਂ ਨੇ ਬਿਨਾਂ ਸਿਰੋਂ ਤੇ ਧੜ ਲੜਦੇ ਪਾਪੀਆਂ ਦੇ ਨਾਲ ਕਰਨ ਮੁਕਾਬਲੇ ਨਹੀਂ ਮੌਤ ਤੋਂ ਡਰਦੇ। ਇਹ ਸ਼ਬਦ ਐਦਾਂ ਸੂਖਮ ਸੂਖਮ ਰੂਪ ਦੇ ਵਿੱਚ ਅਸਰ ਕਰਦਾ, ਸੀਸ ਧਰਤੀ ਤੇ ਡਿੱਗ ਜਾਂਦਾ ਤੇ ਬਾਬਾ ਚੱਕ ਕੇ ਤੇ ਲੜਨ ਲੱਗ ਪੈਂਦਾ। ਬੜੀ ਵੱਡੀ ਤਾਕਤ ਹੈ, ਬੋਲਿਆਂ ਨੂੰ ਵੀ ਬੋਲਣ ਲਾ ਦਿੰਦਾ, ਸੁਣਨ ਲਾ ਦਿੰਦਾ, ਗੂੰਗਿਆਂ ਨੂੰ ਬੋਲਣ ਲਾ ਦਿੰਦਾ। ਇਹ ਸ਼ਬਦ ਦੀ ਬੜੀ ਤਗੜੀ ਕਰਾਮਾਤ ਹੈ। ਤੇ ਜਿਹੜੇ ਪਿੰਗਲੇ ਨੇ ਉਹਨਾਂ ਨੂੰ ਪਰਬਤਾਂ ਤੇ ਚੜ੍ਹਾ ਦਿੰਦਾ। ਜਿਹੜਾ ਬਿਲਕੁਲ ਬੇਅਕਲ ਜਿਹਨੂੰ ਅਸੀਂ ਕਹਿੰਦੇ ਆ ਨਾ, ਉਹ ਪੰਡਤ ਬਣਾ ਦਿੰਦਾ ਉਹਨੂੰ। ਮਹਾਰਾਜ ਨੇ ਬਾਣੀ ਵਿੱਚ ਬੜਾ ਕੁਝ ਲਿਖਿਆ। ਇਸ ਕਰਕੇ ਭਾਈ ਜਿਨ ਮਨ ਰਾਖਿਆ ਅਗਨੀ ਪਾਏ, ਜਿਸ ਨੇ ਸਾਨੂੰ ਸਰੀਰ ਦੇ ਕੇ ਇਹਦੇ ਵਿੱਚ ਏ ਮਨ ਰੱਖਿਆ ਅਗਨੀ ਪਾਏ ਉਸ ਜਠਰ ਅਗਨ ਦੇ ਵਿੱਚ ਪੜ ਰਹੇ ਦੇ ਅੰਦਰ ਇੱਕ ਜਿੰਦ ਰੱਖ ਦਿੱਤੀ, ਜਾਨ ਦੇ ਦਿੱਤੀ। ਵਾਜੇ ਪਵਨ ਆਖੇ ਸਭ ਜਾਏ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਸਵਾਸ ਚਲਾ ਦਿੱਤੇ, ਬੋਲਣਾ ਲਾ ਦਿੱਤਾ ਤੇ ਵਾਜੇ ਪਵਨ ਆਖੇ ਸਭ ਜਾਏ। ਫਿਰ ਇਹ ਸਭ ਕੁਝ ਕਰਨ ਲੱਗ ਪਿਆ ਉਸ ਹਵਾ ਦੇ ਵਾਜੇ ਦੇ ਨਾਲ। ਜੇਤਾ ਮੋਹ ਪ੍ਰੀਤ ਸਵਾਦ, ਜਿੱਦਾਂ ਦਾ ਮਾਇਆ ਦਾ ਮੋਹ ਹੋਏਗਾ ਦੁਨੀਆ ਦੇ ਵਿੱਚ ਉਦਾਂ ਦੇ ਸਵਾਦ ਇਹ ਉਹਦਾ ਲਜ਼ਤ ਦਾ ਆਸ਼ਿਕ ਬਣੀ ਜਾਏਗਾ। ਜਿੱਦਾਂ ਦੀ ਜੀਵ ਕਲਪਨਾ ਕਰੇਗੀ ਨਾ, ਜਿੱਦਾਂ ਦਾ ਜ਼ਿਹਨ ਦੇ ਵਿੱਚ ਸਵਾਦ ਦੀ ਕਲਪਨਾ ਆਏਗੀ, ਬੰਦਾ ਉਧਰ ਭੱਜੇਗਾ। ਖਾਣ ਦੀ ਅੰਦਰ ਭਾਵਨਾ ਪੈਦਾ ਹੋਈ, ਇਹਨੇ ਉਸ ਦੁਕਾਨ ਵੱਲ ਭੱਜ ਜਾਣਾ, ਪੀਣ ਦੀ ਭਾਵਨਾ ਪੈਦਾ ਹੋਈ, ਇਹਨੇ ਉਧਰ ਬੋਤਲ ਲੈਣ ਚਲਾ ਜਾਣਾ। ਜੇਤਾ ਮੋਹ ਪ੍ਰੀਤ ਸਵਾਦ, ਤੇ ਜਿੰਨੂੰ ਨਿੰਦਿਆ ਦੇ ਵਿੱਚੋਂ ਸਵਾਦ ਆਉਂਦਾ ਉਹਨੇ ਬਾਹਰ ਟੋਲਾ ਲੱਭਣ ਚਲਾ ਜਾਣਾ। ਕਿਸੇ ਚੌਂਕ ਦੇ ਵਿੱਚ ਕੋਈ ਤਿਕੜੀ ਬੈਠੀ ਹੈ, ਕੋਈ ਬੈਠੇ ਉੱਥੇ ਜਾ ਕੇ ਗੱਲਬਾਤ ਸੁਣੀਏ, ਕਿਸੇ ਦੀ ਕਰੀਏ ਤੇ ਕਰਾਈਏ। ਬਾਣੀ ਵਿੱਚ ਲਿਖਿਆ ਹੋਇਆ, ਜੇਤਾ ਮੋਹ, ਜਿੱਦਾਂ ਦੀ ਅੰਦਰਲੀ ਖਿੱਚ ਤੇ ਉਦਾਂ ਦਾ ਇਹਨੂੰ ਸਵਾਦ ਆਈ ਜਾਣਾ ਤੇ ਉਧਰ ਇਹਨੇ ਚਲਿਆ ਜਾਣਾ। ਤੇ ਫਿਰ ਜਿੱਦਾਂ ਦੀ ਇਹਦੀ ਫਿਰ ਮਨਸਾ ਹੋਏਗੀ ਉਧਰ ਹੀ ਵਾਰ-ਵਾਰ ਜੰਮੇਗਾ ਤੇ ਮਰੇਗਾ। ਫਿਰ ਜਿੱਦਾਂ ਜਿੱਦਾਂ ਦੇ ਸਵਾਦ ਕਰਕੇ ਉਧਰ ਜਾਏਗਾ ਨਾ, ਸਭਾ ਕਾਲਖ ਦਾਗਾ ਦਾਗ, ਫਿਰ ਦਾਗੀ ਬਣੇਗਾ। ਫਿਰ ਵਿਕਾਰਾਂ ਦੀ ਮੈਲ ਨੇ ਕਾਲਾ ਕਰ ਦੇਣਾ ਇਹਨੂੰ, ਕਾਲਖ ਲਾ ਦੇਣੀ ਹੈ। ਗਲਤ ਪਾਸੇ ਚਲ ਗਿਆ ਨਾ, ਕਾਲਖ ਲਾ ਦੇਣੀ ਹੈ। ਜੇ ਕਿਸੇ ਦੇ ਨਾਲ ਗਲਤ ਪਾਸੇ ਚਲਾ ਗਿਆ ਤੇ ਇਹਨੂੰ ਦਾਗੀ ਕਰ ਦੇਣਾ। ਸਭਾ ਕਾਲਖ ਦਾਗਾ ਦਾਗ, ਫਿਰ ਦਾਗ ਦੋਸ ਮੋਹ ਚੱਲਿਆ ਲਾਏ। ਜਿਹਨੂੰ ਇਸ ਤਰ੍ਹਾਂ ਦੇ ਦਾਗ ਲੱਗ ਜਾਂਦੇ ਨੇ ਵਿਕਾਰਾਂ ਦੇ, ਜਿਹੜਾ ਆਪਣੇ ਮੱਥੇ ਲਾ ਕੇ ਜਾਂਦਾ, ਫਿਰ ਮੂੰਹ ਕਾਲੇ ਤਿਨਾਂ ਨਿੰਦਕਾਂ ਵੀ ਬਾਣੀ ਵਿੱਚ ਲਿਖਿਆ। ਫਿਰ ਉਹਨੂੰ ਕਿਧਰੇ ਵੀ ਧਿਆਨ ਦੇਣਾ, ਗਲਤ ਬੰਦੇ ਨੂੰ ਅਸੀਂ ਆਪਣੇ ਘਰ ਵੜਨ ਦਿੰਦੇ ਨਾ, ਕਦੀ ਕੋਈ ਵੀ ਨਹੀਂ ਵੜਨ ਦਿੰਦਾ। ਦਿੰਦਾ ਵੜਨ, ਪਤਾ ਲੱਗ ਜੇ ਸੀ ਇਹ ਬੰਦਾ ਠੀਕ ਨਹੀਂ ਹੈ। ਉਹ ਜਿਹੜਾ ਗਲਤ ਬੰਦੇ ਨੂੰ ਆਮ ਬੰਦਾ ਨਹੀਂ ਆਪਣੇ ਘਰੇ ਵੜਨ ਦਿੰਦਾ, ਤੇ ਉਹ ਕਹੇ ਵੀ ਮੈਂ ਸੱਚਖੰਡ ਵੜਨਾ ਹੈ, ਕਿੱਥੋਂ ਦੀ ਇਹ ਸੋਚ ਰੱਖੀ ਬੈਠਾ, ਬੜਾ ਮੁਸ਼ਕਲ ਹੈ। ਦਾਗ ਦੋਸ ਮੋਹ ਚੱਲਿਆ ਲਾਏ, ਦਰਗਹਿ ਬੈਸਨ ਨਹੀਂ ਜਾਏ। ਮਰੀ ਕਿਤੇ ਦਰਗਾਹ ਦੇ ਵਿੱਚ ਬਿਲਕੁਲ ਜਗ੍ਹਾ ਨਹੀਂ ਮਿਲਣੀ, ਇਹ ਪੱਕਾ ਕਰ ਲਵੇ ਜਾਂ ਆਪਣੇ ਆਪ ਨੂੰ ਠੀਕ ਕਰ ਲਵੇ। ਠੀਕ ਹੈ ਜੀ, ਕਰਮ ਮਿਲੇ ਆਖਣ ਤੇਰਾ ਨਾਮ। ਸੋ ਤੇਰੀ ਮਿਹਰ ਦੇ ਨਾਲ ਸਾਨੂੰ ਸਿਮਰਨ ਭਜਨ ਸੰਗਤ ਮਿਲਦਾ, ਜਿਤ ਲਗ ਤਰਨਾ ਹੋਰ ਨਹੀਂ ਥਾਂ, ਹੋਰ ਕਿਹੜਾ ਥਾਂ ਜੇ ਜਿੱਥੇ ਜਾ ਕੇ ਅਸੀਂ ਤਰ ਸਕਾਂਗੇ। ਜੇ ਕੋਈ ਡੁੱਬੈ ਫਿਰ ਹੋਵੇ ਸਾਰ, ਜੇ ਕੋਈ ਡੁੱਬਦਾ ਤੇ ਉਸ ਦੀ ਸੰਭਾਲ ਇੱਕ ਸ਼ਬਦ ਤੇ ਗੁਰੂ ਕਰਦਾ। ਨਾਨਕ ਸਾਚਾ ਸਰਬ ਦਾਤਾਰ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹਦੀ ਸ਼ਰਨ ਦੇ ਵਿੱਚ ਅਸੀਂ ਬੈਠੇ। ਸੋ ਇਹ ਸੀ ਅੱਜ ਦੇ ਹੁਕਮਨਾਮੇ ਦੀ ਸੰਖੇਪ ਦੇ ਵਿੱਚ ਵਿਚਾਰ। ਸੋ ਗੁਰੂ ਸਾਹਿਬ ਮਿਹਰ ਕਰਨ, ਜੋ ਵਿਚਾਰਾਂ ਸਾਧ ਸੰਗਤ ਜੀ ਆਪ ਜੀ ਸਰਵਣ ਕਰਦੇ ਹੋ, ਕਦੀ ਗੁੱਸਾ ਨਾ ਕਰਿਓ। ਇਹ ਵਿਚਾਰਾਂ ਜਿਹੜੀਆਂ ਨੇ, ਮੈਂ ਕਿਤੇ ਤੁਹਾਨੂੰ ਉਪਦੇਸ਼ ਨਹੀਂ ਕਰ ਰਿਹਾ, ਇਹ ਮੈਂ ਗੁਰੂ ਤੋਂ ਸੁਣਿਆ ਸੁਣ ਰਿਹਾ, ਆਪਣੇ ਆਪ ਨੂੰ ਵੀ ਸੁਣਾ ਰਿਹਾ, ਕਿਉਂਕਿ ਬਾਣੀ ਪ੍ਰਭ ਕੀ ਸਭ ਕੋ ਬੋਲੇ, ਸਰੋਤੇ ਤੇ ਵਕਤੇ ਨੂੰ ਸਾਰਿਆਂ ਨੂੰ ਇਹ ਦੱਸਦੀ ਪਈ ਹੈ ਤੇ ਸਾਨੂੰ ਸਾਰਿਆਂ ਨੂੰ ਹੁਕਮ ਹੈ ਤੇ ਇਹਨਾਂ ਦੇ ਮੁਤਾਬਕ ਚੱਲਣਾ ਹੈ। ਜੋ ਗੁਰਬਾਣੀ ਦੇ ਵਿੱਚ ਵਿਚਾਰ ਆਉਂਦੇ ਨੇ ਤੇ ਉਹੀ ਤੁਹਾਡੇ ਨਾਲ ਸਾਂਝੇ ਕਰੀਦੇ ਨੇ। ਜੋ ਲਫ਼ਜ਼ ਅਲਫਾਜ਼ ਬੋਲੇ ਜਾਂਦੇ ਨੇ, ਉਹ ਵੀ ਗੁਰਮਤਿ ਦੇ ਅਨੁਸਾਰ ਹੁੰਦੇ ਨੇ। ਇਸ ਕਰਕੇ ਜੇ ਕਿਸੇ ਨੂੰ ਕੋਈ ਸ਼ੱਕ ਹੈ, ਭੁਲੇਖਾ ਹੈ, ਤੇ ਤੁਸੀਂ ਬਹਿ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਵਿਚਾਰ ਕਰ ਸਕਦੇ ਹੋ, ਕਿਉਂਕਿ ਨਾ ਕੋਈ ਮੁੱਕਰ ਸਕਦਾ, ਨਾ ਮੁਕਰਾ ਸਕਦਾ, ਕਿਉਂਕਿ ਆਪਣੀ ਰਿਕਾਰਡਿੰਗ ਹੁੰਦੀ ਹੈ। ਜੇ ਕੋਈ ਕਹੇ ਵੀ ਤੂੰ ਭਾਈ ਸਾਹਿਬ ਨੇ ਤਾਂ ਇੱਦਾਂ ਬੋਲ ਦਿੱਤਾ, ਇੱਦਾਂ ਜੀ, ਆਹ ਜੀ, ਉਹ ਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਆਹ ਭਾਈ ਇੱਥੇ ਤੇ ਕੋਈ ਝੂਠ ਬੋਲਣ ਵਾਲੀ ਗੱਲ ਹੀ ਨਹੀਂ, ਸਾਡੇ ਕੋਲ ਸਾਰੀ ਰਿਕਾਰਡਿੰਗ ਆ, ਸਾਹਮਣੇ ਰੱਖ ਦੇਣੀ, ਜਿੱਥੇ ਗਲਤੀ ਹੋਏਗੀ ਤੇਰੇ ਚਰਨਾਂ 'ਚ ਨਮਸਕਾਰ ਕਰਾਂਗੇ। ਪਰ ਬੜੀ ਬਾਬੇ ਦੀ ਕਿਰਪਾ, ਉਹ ਬੁਲਾਉਂਦਾ ਹੀ ਉਹ ਹੈ ਜੋ ਟੂ the point ਹੈ, ਗੁਰਮਤਿ ਦੇ ਅਨੁਸਾਰ ਹੈ, ਕਿਉਂਕਿ ਇੱਥੇ ਤੇ ਅਸੀਂ ਥੋੜ੍ਹੇ ਜਿਹੇ ਬੈਠੇ ਹਾਂ, ਬਹੁਤ ਦੂਰ ਤੱਕ ਸਾਡੀ ਵੀਡੀਓ ਜਾਂਦੀ ਹੈ। ਬੜੇ ਸੂਝਵਾਨ ਦੁਨੀਆ ਦੇ ਵਿੱਚ ਲੋਕ ਬੈਠੇ ਹੋ ਤੇ ਇੱਕ ਸਕਿੰਟ ਦੇ ਵਿੱਚ ਕਮੈਂਟ ਕਰਕੇ ਦੱਸ ਦਿੰਦੇ ਵੀ ਇੱਥੋਂ ਤੁਸੀਂ ਗਲਤ ਹੋ, ਇਹਨੂੰ ਸਹੀ ਕਰੋ। ਪਰ ਗੁਰੂ ਸਾਹਿਬ ਦੀ ਕਿਰਪਾ ਹੀ ਹੈ, ਰੱਬ ਮਿਹਰ ਰੱਖੇ, ਮਾਨ ਨਾ ਲਿਆਈਏ ਲਿਆਵੇ, ਹੰਕਾਰ ਨਾ ਕਰੀਏ ਤੇ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰਦੇ ਰਹੀਏ। ਸੋ ਸਾਢੇ ਅੱਠ ਵਜੇ ਸੇਵਾ ਹੋਣੀ ਹੈ, ਜੇ ਕਿਸੇ ਨੇ ਆਉਣਾ ਤੇ ਜ਼ਰੂਰ ਆ ਕੇ ਸੇਵਾ ਕਰਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰੋ, ਭੁੱਲ ਚੁੱਕ ਮਾਫ। ਸੋ ਹੁਣ ਚਾਦਰਾਂ ਦੀ ਇਕੱਠੀ ਕਰਨ ਦੀ ਸੇਵਾ ਹੋਣੀ ਹੈ, ਸੋ ਰਲ ਮਿਲ ਕੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।